ਤੁਹਾਡਾ ਪ੍ਰਚਾਰ ਕਰ ਰਹੇ ਜਿਹੜੇ ਚਮਕੌਰ ਸਿੰਘ ਤੇ ਰਜਿੰਦਰ ਸਿੰਘ ਤਲਵੰਡੀ, ਕਹਿੰਦੇ ਉਹਨਾਂ ਤੇ ਪਰਚਾ ਹੋ ਗਿਆ ਜੀ।
ਹਾਂਜੀ, ਮੈਨੂੰ ਦੇਖੋ ਕੱਲ੍ਹ ਹੀ ਰਾਤ ਨੂੰ ਪਤਾ ਲੱਗਾ ਸੀ, ਬਹੁਤ ਜ਼ਿਆਦਾ ਗਲਤ ਹੋਇਆ। ਦੇਖੋ, ਇੱਕੋ ਪਾਰਟੀ ਦੇ ਸੇਵਾਦਾਰ ਨੇ, ਬੜਾ ਵਧੀਆ ਚੋਣ ਪ੍ਰਚਾਰ ਕਰਦੇ ਨੇ, ਪਰ ਇਹ ਜਿਹੜੀ ਸਰਕਾਰਾਂ ਕਹਿ ਲਓ ਕਿ ਗਲਤ ਹਰਕਤਾਂ ਕਰਦੀਆਂ ਪਈਆਂ ਵਾ, ਇਹ ਬਹੁਤ ਜ਼ਿਆਦਾ ਗਲਤ ਹੈ। ਜੇ ਪਰਚਾ ਨਾ ਰੱਦ ਕੀਤਾ, ਅਸੀਂ ਕੋਈ ਸਖਤ ਐਕਸ਼ਨ ਲਵਾਂਗੇ ਇਹਦੇ ਜੀ।
ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਹੋ ਗਏ ਨੇ, ਇੱਕ ਤਾਂ ਤੁਸੀਂ ਹੈਗੇ ਹੋ, ਤੁਹਾਡਾ ਚੋਣ ਨਿਸ਼ਾਨ ਕੀ ਹੈ ਔਰ ਦੂਸਰੇ ਮਨਦੀਪ ਸਿੰਘ ਦਾ ਚੋਣ ਨਿਸ਼ਾਨ ਕੀ ਹੈ ਜੀ?
ਦੇਖੋ, ਮੇਰਾ ਮੈਨੂੰ ਚੋਣ ਨਿਸ਼ਾਨ ਪਤਾ, ਮੇਰਾ ਨਾਮ ਮਨਦੀਪ ਸਿੰਘ ਖਾਲਸਾ, ਮੇਰਾ ਚੋਣ ਨਿਸ਼ਾਨ ਬਾਲਟੀ ਹੈ, 14ਵੇਂ ਨੰਬਰ ਤੇ ਮੇਰਾ ਨਿਸ਼ਾਨ ਹੈ। ਦੂਜੇ ਮਨਦੀਪ ਸਿੰਘ ਦਾ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ। ਖਾਲੀ ਮਨਦੀਪ ਸਿੰਘ ਹੀ ਦੋ ਆਣੇ ਸੀ, ਬਾਕੀ ਕਿਉਂ ਨਹੀਂ ਆਏ? ਬੜਾ ਸੋਚਣ ਵਾਲਾ ਸਵਾਲ ਹੈ ਵੀ। ਉਸ ਟਾਈਮ ਤੇ 2024 ਇਲੈਕਸ਼ਨ ਹੋਣੀ ਸੀ, ਉਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੋ ਆ ਗਏ ਸੀ। ਇਹ ਜਾਣਬੁੱਝ ਕੇ ਸਰਕਾਰਾਂ ਸ਼ਰਾਰਤਾਂ ਕਰਦੀਆਂ, ਕਈ ਮਨਦੀਪ ਸਿੰਘ ਆਣੇ ਤੇ ਕਈ ਇਹਨਾਂ ਵਰਗੇ ਗਾਂਹ ਜਾਣੇ ਆ, ਪਰ ਮਨਦੀਪ ਸਿੰਘ ਇੱਥੋਂ ਇੱਕੋ ਹੀ ਰਹੇਗਾ। ਇਹ ਜਿਹੜੇ ਆਏ ਆ, ਚਲੋ ਇਹ ਜਾਣਬੁੱਝ ਕੇ ਸਰਕਾਰਾਂ ਦੇ ਕਹਿ ਲਓ ਪਲੈਨਡ ਬੰਦੇ ਆ ਜੀ। ਦੇਖੋ, ਕਿਤੇ ਨਾ ਕਿਤੇ ਸੰਗਤਾਂ ਨੂੰ ਵੀ ਨਾ ਕਹਿ ਲਓ, ਥੱਲੇ ਜਨਤਾ ਨੂੰ ਵੀ ਡਰਾਉਂਦੇ ਪਏ ਨੇ, ਪ੍ਰੈਸ਼ਰ ਪਾ ਰਹੇ ਨੇ, ਤੁਸੀਂ ਨਾਲ ਨਹੀਂ ਜਾਣਾ, ਤੁਸੀਂ ਪਿੰਡਾਂ 'ਚ ਇਕੱਠ ਨਹੀਂ ਕਰਨਾ। ਯਾਰ, ਤੁਹਾਡੇ ਪਰਚੇ ਤੋਂ ਸੰਗਤਾਂ ਡਰਦੀਆਂ ਪਈਆਂ, ਇਹ ਪਰਚੇ ਪੁਰਚੇ ਦੀ ਪਰਵਾਹ ਕਿਸੇ ਸੰਗਤ ਨੇ ਨਹੀਂ ਕਰਨੀ।
ਇਕੱਠ ਕਰ ਰਹੇ ਹੋ ਪਿੰਡਾਂ ਦੇ ਵਿੱਚ, ਕੀ ਸੋਚ ਕੇ ਮਨ ਦੇ ਵਿੱਚ ਜਾਂ ਜ਼ਿਹਨ 'ਚ ਖਿਆਲ ਕੀ ਹੁੰਦਾ ਇਹਨਾਂ ਦੇ ਹੱਕ 'ਚ ਜਦੋਂ ਤੁਸੀਂ ਇਕੱਠ ਕਰਦੇ ਹੋ?
ਨੰਬਰ ਤੇ ਗੁਰਸਿੱਖੀ, ਬਾਕੀ ਜਿਹੜੀ ਇਹਨੇ ਸੋਚ ਆ ਉਹ ਪੰਜਾਬ ਪ੍ਰਤੀ ਆ ਤੇ ਉਹਦਾ ਕਰਕੇ ਹੀ ਅਸੀਂ ਇਹਨਾਂ ਇਕੱਠ ਕਰ ਵੀ ਅਸੀਂ ਇਸ ਪੰਜਾਬ ਨੂੰ ਸਾਫ਼ ਤੇ ਸੁਥਰਾ ਬਣਾਉਣਾ ਵਾ ਤੇ ਤਰੱਕੀ ਦੇਖਣਾ।
ਜਿਹੜੇ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ, ਉਹ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣਗੇ ਜੀ?
ਭਾਜੀ, ਇਹਨਾਂ ਨੇ ਸ਼ੁਰੂ ਤੋਂ ਕੀਤਾ ਹੀ ਕੀ ਹੈ? ਮੈਨੂੰ ਵਿਖਾਓ ਹਾਂ ਕਿਸੇ ਸਟੇਜ ਤੇ ਕੋਈ ਮਤਲਬ ਏਕਤਾ ਵਿਖਾਈ ਇਹਨਾਂ ਨੇ? ਆਪ ਤੇ ਲੜਦੇ ਫਿਰਦੇ ਪਏ ਆ, ਕੋਈ ਕਹਿੰਦਾ ਮੈਂ ਪ੍ਰਧਾਨ ਬਣ ਜਾ, ਕੋਈ ਕਹਿੰਦਾ ਮੈਂ ਸੀਐਮ ਬਣ ਜਾਵਾਂ, ਕੋਈ ਕਹਿੰਦਾ ਮੇਰਾ ਸੀਐਮ ਵਾਲਾ ਚਿਹਰਾ ਵਾ। ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਸਾਡੇ ਵਿੱਚ ਇਹ ਪਾੜ ਕਿਉਂ ਪਾਉਣਾ ਚਾਹੁੰਦੇ ਆ, ਜਦ ਕਿ ਮੈਂ ਵੀ ਇੱਕ ਕਾਰੋਬਾਰ ਕਰਨ ਵਾਲਾ ਬੰਦਾ ਹਨਾ, ਮੇਰੀ ਵੀ ਛੋਟੀ ਜਿਹੀ ਦੁਕਾਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉੱਥੇ ਮੇਰੇ ਹਿੰਦੂ ਵੀਰ ਭਰਾ ਵੀ ਇਕੱਠੇ ਆ, ਚਾਹ ਪਾਣੀ ਸਾਡਾ ਇਕੱਠੇ ਦਾ ਵਾ, ਰੋਟੀ ਪਾਣੀ ਸਾਡਾ ਇਕੱਠਾ ਵਾ, ਆਉਣ ਜਾਣ ਸਾਡਾ ਇਕੱਠਾ ਵਾ, ਇੱਕ ਦੂਜੇ ਦੇ ਵਿਆਹਾਂ ਸ਼ਾਦੀਆਂ ਤੇ ਹੀ ਆਨੇ ਜਾਂਦੇ ਆ। ਪਰ ਇਹ ਜਾਣ ਬੁੱਝ ਕੇ ਕਹਿ ਲਓ ਕਿ ਸ਼ਰਾਰਤਾਂ ਕਰਦੇ ਨੇ ਕਿ ਇਹਨਾਂ ਦੇ ਦੋ ਫਾੜ ਹੋਣ ਤੇ ਇਕੱਠੇ ਨਾ ਹੋਣ ਤੇ ਇਹਨਾਂ ਸਿਰ ਤੋਂ ਆਪਾਂ ਵੋਟਾਂ ਲਈਏ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਰਮਾਇਆ ਹੋਇਆ ਹੈ। ਜਿੱਥੇ ਸੱਤਾਧਰ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਵੀ ਭਾਈ ਅਸੀਂ ਹੀ ਜਿੱਤਾਂਗੇ ਜਿੱਤਾਂਗੇ, ਉੱਥੇ ਵੱਖੋ ਵੱਖਰੀਆਂ ਪਾਰਟੀਆਂ ਜਾਂ ਆਜ਼ਾਦ ਉਮੀਦਵਾਰ ਇਸ ਚੋਣ ਮੈਦਾਨ ਦੇ ਵਿੱਚ ਨੇ। ਤਾਂ ਖਾਸ ਤੌਰ ਤੇ ਪੂਰੇ ਪੰਜਾਬ ਹੀ ਨਹੀਂ, ਦੇਸ਼ ਭਰ ਦੀ ਨਹੀਂ, ਜੇ ਗੱਲ ਕਰ ਲਈਏ ਪੂਰੇ ਦੇਸ਼ ਭਰ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਇੱਕੋ ਇੱਕ ਸ਼ਖਸ ਹੈ ਜਾਂ ਇੱਕੋ ਇੱਕ ਉਮੀਦਵਾਰ ਹੈ ਜਿਸ ਦੀ ਚਰਚਾ ਹੋ ਰਹੀ ਹੈ, ਉਹ ਹੈ ਮਨਦੀਪ ਸਿੰਘ ਆਜ਼ਾਦ, ਤਰਨਤਾਰਨ ਤੋਂ ਚੋਣ ਮੈਦਾਨ ਦੇ ਵਿੱਚ ਨੇ। ਤਾਂ ਗੱਲਬਾਤ ਕਰਦੇ ਹਾਂ। ਤਾਂ ਚੋਣ ਮੈਦਾਨ ਦੇ ਵਿੱਚ ਇੱਥੇ ਤੁਹਾਨੂੰ ਸ਼ੁਰੂਆਤ ਵਿੱਚ ਇਹ ਜ਼ਰੂਰ ਦੱਸ ਦਈਏ, ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦੋ ਉਮੀਦਵਾਰ ਹੋ ਗਏ ਨੇ ਮਨਦੀਪ ਸਿੰਘ, ਤਾਂ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਮਨਦੀਪ ਸਿੰਘ ਹੋਰੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਸ਼ੁਰੂਆਤ ਦੇ ਵਿੱਚ ਮੈਂ ਜ਼ਿਕਰ ਕੀਤਾ ਹੈ ਕਿ ਹਰ ਕਿਸੇ ਦੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਹੋਈਆਂ ਨੇ, ਪੂਰੇ ਪੰਜਾਬ ਹੀ ਨਹੀਂ, ਦੇਸ਼ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਲੋਕ ਤੁਹਾਨੂੰ ਦੇਖ ਰਹੇ ਨੇ ਵੀ ਭਾਈ ਆਖਿਰਕਾਰ ਚੋਣ ਕੰਪੇਨ ਕਿਹੋ ਜਿਹੀ ਹੋ ਰਹੀ ਹੈ, ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਜਾਂ ਲੋਕਾਂ ਦਾ ਸਹਿਯੋਗ ਕਿਹੋ ਜਿਹਾ ਮਿਲ ਰਿਹਾ ਹੈ। ਉਹਨਾਂ ਲੋਕਾਂ ਨੂੰ ਜ਼ਰੂਰ ਦੱਸ ਦਿਓ ਸਹਿਯੋਗ ਕਿਹੋ ਜਿਹਾ ਮਿਲ ਰਿਹਾ ਜੀ।
ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਉੱਪਰ ਸਹਿਯੋਗ ਮਿਲਦਾ ਪਿਆ। ਜਦੋਂ ਵੀ ਅਸੀਂ ਹਰ ਪਿੰਡ ਵਿੱਚ ਵਿਚਰਨ ਜਾਂਦੇ ਹਾਂ, ਮਤਲਬ ਇਹੋ ਸੋਚ ਕੇ ਜਾਂਦੇ ਕਿ ਯਾਰ ਅੱਗੇ ਪਤਾ ਨਹੀਂ ਕਿਹੋ ਜਿਹਾ ਰਿਸਪੌਂਸ ਆਉਣਾ, ਪਰ ਜਦੋਂ ਜਾਂਦੇ ਹਾਂ ਮਤਲਬ ਇੱਕ ਹਿਸਾਬ ਨਾਲ ਕਹਿ ਲਓ ਕਿ ਸੁਪਨਾ ਹੀ ਹੁੰਦਾ ਕਿ ਯਾਰ ਇੰਨੀ ਸੰਗਤਾਂ ਦਾ ਪਿਆਰ ਮਿਲਦਾ ਵਾ, ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਵਿੱਚ।
ਅੱਛਾ, ਮਨਦੀਪ ਸਿੰਘ ਦਾ ਜ਼ਿਕਰ ਹੋ ਰਿਹਾ ਹੈ। ਮਨਦੀਪ ਸਿੰਘ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਹੋ ਗਏ ਨੇ। ਇੱਕ ਤਾਂ ਤੁਸੀਂ ਹੈਗੇ ਹੋ, ਤੁਹਾਡਾ ਚੋਣ ਨਿਸ਼ਾਨ ਕੀ ਹੈ ਔਰ ਦੂਸਰੇ ਮਨਦੀਪ ਸਿੰਘ ਦਾ ਚੋਣ ਨਿਸ਼ਾਨ ਕੀ ਹੈ ਜੀ?
ਦੇਖੋ, ਮੇਰਾ ਮੈਨੂੰ ਚੋਣ ਨਿਸ਼ਾਨ ਪਤਾ, ਮੇਰਾ ਨਾਮ ਮਨਦੀਪ ਸਿੰਘ ਖਾਲਸਾ, ਮੇਰਾ ਚੋਣ ਨਿਸ਼ਾਨ ਬਾਲਟੀ ਹੈ, 14ਵੇਂ ਨੰਬਰ ਤੇ ਮੇਰਾ ਨਿਸ਼ਾਨ ਹੈ। ਦੂਜੇ ਮਨਦੀਪ ਸਿੰਘ ਦਾ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ। ਹਾਂ, ਇੰਨਾ ਜ਼ਰੂਰ ਸੁਣਨ ਚ ਆਇਆ, ਇਹ ਸਰਕਾਰਾਂ ਦੀ ਵੇਖੋ ਜਾਣ ਬੁੱਝ ਕੇ ਨਾ ਸ਼ਰਾਰਤ ਹੁੰਦੀ ਹੈ। ਬਾਕੀ ਇੰਨੇ ਉਮੀਦਵਾਰ ਇਹਨਾਂ ਨੂੰ ਡਬਲ ਕਿਉਂ ਨਹੀਂ ਕੀਤਾ, ਖਾਲੀ ਮਨਦੀਪ ਸਿੰਘ ਨੂੰ ਕਿਉਂ ਟਾਰਗੇਟ ਕਰਦੇ ਪਏ?
ਤੇ ਜਦੋਂ 2024 ਦੇ ਵਿੱਚ ਐਮਪੀ ਦੀਆਂ ਇਲੈਕਸ਼ਨਸ ਹੋਈਆਂ ਸੀ, ਉਦੋਂ ਵੀ ਇਹ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਖੜ ਗਿਆ ਸੀਗਾ ਇਹਨਾਂ ਜੀ।
ਦੇਖੋ, ਇਹ ਜਾਣ ਬੁੱਝ ਕੇ ਸਰਕਾਰਾਂ ਦੀਆਂ ਚੋਜੀਆਂ ਕਹਿ ਲਓ ਕਿ ਸ਼ਰਾਰਤਾਂ ਵਾ, ਇਹ ਸ਼ਰਾਰਤਾਂ ਕਰਨ ਤੋਂ ਹਟਦੇ ਨਹੀਂ ਹੈ। ਖਾਲੀ ਮਨਦੀਪ ਸਿੰਘ ਹੀ ਦੋ ਆਣੇ ਸੀ, ਬਾਕੀ ਕਿਉਂ ਨਹੀਂ ਆਏ? ਬੜਾ ਸੋਚਣ ਵਾਲਾ ਸਵਾਲ ਹੈ ਵੀ। ਉਸ ਟਾਈਮ ਤੇ 2024 ਦੀ ਸਰਕਾਰ ਇਲੈਕਸ਼ਨ ਹੋਣੀ ਸੀ, ਉਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੋ ਆ ਗਏ ਸੀ। ਇਹ ਜਾਣ ਬੁੱਝ ਕੇ ਸਰਕਾਰਾਂ ਸ਼ਰਾਰਤਾਂ ਕਰਦੀਆਂ। ਮੈਂ ਸਾਡੇ ਮਾਧਿਅਮ ਸਾਰੀਆਂ ਸੰਗਤਾਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਚੋਣ ਨਿਸ਼ਾਨ ਬਾਲਟੀ ਤੇ ਮੋਹਰਾਂ ਲਾਣੀ ਹੈ ਤੇ 14 ਨੰਬਰ ਤੇ ਹੈਗਾ ਚੋਣ ਨਿਸ਼ਾਨ ਤੇ ਉੱਤੇ ਨੇ ਮੋਹਰਾਂ ਲਾਣੀ ਹੈ ਸਾਰੀ ਸੰਗਤ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਦਾ ਹੈ ਕਿ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਇੱਕ ਹੋਰ ਮਨਦੀਪ ਸਿੰਘ ਆ ਗਿਆ ਜੀ?
ਮੈਨੂੰ 2 ਕੁ ਦਿਨ ਹੋਏ ਪਤਾ ਲੱਗੇ ਨੂੰ, ਮੈਂ ਕਿਹਾ 2 ਦਿਨ ਹੋ ਚੁੱਕੇ ਪਤਾ ਲੱਗੇ ਨੂੰ। ਕੱਲ ਮੈਂ ਕਿਹਾ, ਹਾਂ ਨਹੀਂ ਸੌਰੀ, ਕੱਲ ਪਤਾ ਲੱਗਾ ਮੈਨੂੰ, ਕੱਲ ਪਤਾ ਲੱਗਾ ਜਦੋਂ ਲਿਸਟ ਸਾਰੀ ਆ ਚੁੱਕੀ ਸੀ ਨਾ, ਕੱਲ ਪਤਾ ਲੱਗਾ।
ਪਹਿਲਾ ਖਿਆਲ ਕੀ ਹੈ ਜਦੋਂ ਇੱਕ ਹੋਰ ਮਨਦੀਪ ਸਿੰਘ ਚੋਣ ਮੈਦਾਨ 'ਚ ਆ ਗਿਆ ਜੀ?
ਚਲੋ ਹੁਣ ਕੀ ਕਹੀਏ, ਕਈ ਮਨਦੀਪ ਸਿੰਘ ਆਣੇ ਤੇ ਕਈ ਇਹਨਾਂ ਵਰਗੇ ਗਾਂਹ ਜਾਣੇ ਆ, ਪਰ ਮਨਦੀਪ ਸਿੰਘ ਇੱਥੋਂ ਇੱਕੋ ਹੀ ਰਹੇਗਾ। ਇਹ ਜਿਹੜੇ ਆਏ ਆ, ਚਲੋ ਇਹ ਜਾਣਬੁੱਝ ਕੇ ਸਰਕਾਰਾਂ ਦੇ ਕਹਿ ਲਓ ਪਲੈਨਡ ਬੰਦੇ ਆ ਜੀ, ਤੇ ਇਹਨਾਂ ਨੂੰ ਆਪਾਂ ਕਿਉਂ ਜ਼ਿਆਦਾ ਕਰਨਾ, ਨਾ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ ਸਾਨੂੰ। ਅਸੀਂ ਆਪਣਾ ਕੰਮ ਕਰਨਾ ਤੇ ਸੰਗਤਾਂ ਦੀ ਸੇਵਾ ਕਰਨ ਆਏ ਆ, ਸੰਗਤਾਂ ਦੀ ਸੇਵਾ ਵੱਲ ਧਿਆਨ ਲਾਈਏ ਆਪਾਂ, ਇਹਨਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ ਸਾਨੂੰ।
ਤੇ ਲੋਕ ਕੀ ਕਹਿੰਦੇ, ਬਾਲਟੀ ਨੱਕੋ ਨੱਕ ਭਰ ਦੇਣਗੇ ਵੋਟਾਂ ਨਾਲ ਜੀ?
ਇਹਨਾਂ ਨੇ ਟੱਪ ਭਰ ਦੇਣੇ ਆ ਜੀ। ਇਹ ਤੇ ਬਾਲਟੀ, ਇੱਥੇ ਬਾਲਟੀ ਕਹੀਦਾ, ਕਹਿੰਦੇ ਚਿੰਤਾ ਕਰੋ ਟੱਪ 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 ਭਰ ਦੇਣੇ ਆਪਾਂ। ਬਾਲਟੀ ਤੇ ਕਹਿੰਦੇ ਬਹੁਤ ਹੀ ਛੋਟੀ ਲੈ ਆਏ ਜੇ ਤੁਸੀਂ, ਟੱਪ ਵੱਡੇ ਲੈ ਕੇ ਆਉਣੇ, ਬਾਲਟੀ ਬਹੁਤ ਬਹੁਤ ਛੋਟੀ ਤੁਹਾਡੀ ਤੇ।
ਤੇ ਬਾਲਟੀ ਭਰਨ ਦੀ ਤਿਆਰੀ ਹੈ ਜੀ?
ਬਿਲਕੁਲ ਤਿਆਰੀ ਹੈ ਜੀ, ਬਿਲਕੁਲ ਤਿਆਰੀ ਹੈ। ਕੋਈ ਹੈ ਨਹੀਂ ਆ, ਮਤਲਬ ਦੋ ਰਾਏ ਕੋਈ ਨਹੀਂ ਗੀ।
ਹਾਂ।
ਦੂਜੇ ਮਨਦੀਪ ਸਿੰਘ ਦਾ ਸਾਰੀ, ਕਿਉਂਕਿ ਜਿਹੜੀ ਹੈਗੀ ਹੈ ਨਾ ਜਨਤਾ, ਉਹ ਇੰਨੀ ਕੁ ਜਾਗਰੂਕ ਹੋ ਗਈ ਆ ਕਿ ਉਹਨਾਂ ਨੂੰ ਸਾਰਾ ਪਤਾ ਵੀ ਸਰਕਾਰਾਂ ਕੀ ਕਰਦੀਆਂ ਵਾ। ਵੀ ਜਿਹੜਾ ਦੂਜਾ ਮਨਦੀਪ ਸਿੰਘ ਲਿਆਂਦਾ ਉਹ ਪਲਾਨ ਕਰਕੇ ਲਿਆਂਦਾ ਵਾ, ਭੁਲੇਖੇ ਦੇ ਨਾਲ ਵੋਟ ਉਹਨੂੰ ਪਊਗੀ। ਪਰ
ਤੇ ਮਾਝੇ ਵਾਲੇ ਭੁਲੇਖਾ ਖਾਂਦੇ ਆ ਜੀ, ਭੁਲੇਖਾ ਖਾ ਲੈਣਗੇ?
ਮਹਾਰਾਜ ਜੀ ਇਸੀ ਗੱਲ ਕਰਨ ਡਏ ਆ, ਬਾਲਟੀ ਵਾਲੇ ਵਿੱਚੋਂ ਚੁਣ ਚੁਣ ਕੇ ਬਾਲਟੀ ਲੱਭਣਗੇ ਜੀ, ਵੇਖ ਕੇ ਬਾਲਟੀ ਚੁਣ ਚੁਣ ਕੇ ਲੱਭਣਗੇ, ਫਿਰ ਉਹਦਾ ਬਟਨ ਦੱਬਣਗੇ ਉਹ।
ਬਾਈ ਚੋਣ ਨਿਸ਼ਾਨ ਤੇ ਬਾਲਟੀ ਦੇ ਹੈਗਾ ਨਾ, ਬਾਲਟੀ ਦੇ ਕਿਹਾ।
ਇਸ ਤਰ੍ਹਾਂ ਮਨਦੀਪ ਲਿਆਂਦਿਆਂ ਨਹੀਂ ਕੋਈ ਭੁਲੇਖਾ ਪੈਣਾ, ਕਿਉਂਕਿ ਸਰਕਾਰਾਂ ਜਿਹੜੀਆਂ ਬਹੁਤ ਡਰੀਆਂ ਹੋਈਆਂ ਵਾ ਸਾਰਿਆਂ ਦਾ। ਜਿਹੜਾ ਹੁਣ ਇਹਨਾਂ ਦਾ ਕੀ ਪਲਾਨ ਹੈ ਕਿ ਇੱਕੋ ਆਪਾਂ ਏਕਾ ਕਰ ਲਈਏ, ਇੱਕ ਨੂੰ ਜਿਤਾ ਲਈਏ, ਠੀਕ ਹੈ ਜੀ। ਪਰ ਸੰਗਤ ਜਿਹੜੀ ਸੰਗਤ ਹੁਣ ਤੁਸੀਂ ਵੇਖਿਆ ਹੀ ਇੱਥੇ ਆਣ ਕੇ ਕਿੰਨਾ ਉਤਸ਼ਾਹ ਵਾ।
ਅੱਛਾ, ਲੋਕ ਆਪ ਮੁਹਾਰੇ ਕਿੰਨੇ ਕੁ ਇਕੱਠ ਕਰ ਰਹੇ ਨੇ ਜੀ ਤਰਨਤਾਰਨ ਹਲਕੇ 'ਚ?
ਦੇਖੋ, ਮੈਂ ਤੁਹਾਨੂੰ ਦੱਸਿਆ, ਜਦੋਂ ਮੈਂ ਘਰੋਂ ਤੁਰਦਾ ਵਾਂ, ਮੇਰੇ ਨਾਲ ਸਿਰਫ ਇੱਕ ਗੱਡੀ ਹੁੰਦੀ ਹੈ, ਤੇ ਜਦੋਂ ਨਿਕਲਦਾ ਵਾਂ ਤਾਂ 5, 7, 10 ਗੱਡੀਆਂ ਰਮਾਨ ਨਾਲ ਹੋ ਜਾਂਦੀਆਂ। ਜਦੋਂ ਮੈਂ ਅੱਗੇ ਜਾਂਦਾ, ਮੇਰਾ ਆਈਡੀਆ ਵਾ 200-250 ਦੀ ਸੰਗਤ ਅੱਗੇ ਬੈਠੀ ਹੁੰਦੀ ਹਰ ਪਿੰਡ ਦੇ ਵਿੱਚ ਜਾ ਕੇ। ਇੰਨਾ ਪਿਆਰ ਕਰਦੀਆਂ ਵੀ ਸੰਗਤਾਂ ਬਹੁਤ ਜ਼ਿਆਦਾ, ਮਤਲਬ ਸੋਚ ਤੋਂ ਵੀ ਅੱਗੇ। ਕਿਉਂਕਿ ਵੇਖੋ, ਕਿਤੇ ਨਾ ਕਿਤੇ ਸੰਗਤਾਂ ਨੂੰ ਵੀ ਨਾ ਕਹਿ ਲਓ, ਥੱਲੇ ਜਨਤਾ ਨੂੰ ਵੀ ਡਰਾਉਂਦੇ ਪਏ ਨੇ, ਪ੍ਰੈਸ਼ਰ ਪਾ ਰਹੇ ਨੇ, ਤੁਸੀਂ ਨਾਲ ਨਹੀਂ ਜਾਣਾ, ਤੁਸੀਂ ਪਿੰਡਾਂ 'ਚ ਇਕੱਠ ਨਹੀਂ ਕਰਨਾ। ਯਾਰ, ਤੁਹਾਡੇ ਪਰਚੇ ਤੋਂ ਸੰਗਤਾਂ ਡਰਦੀਆਂ ਪਈਆਂ। ਇਹ ਪਰਚੇ ਪੁਰਚੇ ਦੀ ਪਰਵਾਹ ਕਿਸੇ ਸੰਗਤ ਨੇ ਨਹੀਂ ਕਰਨੀ।
ਤੁਹਾਨੂੰ ਡਰਾਇਆ ਜਾ ਰਿਹਾ ਜੀ? ਕਿਹਦੇ ਵੱਲੋਂ ਡਰਾਇਆ ਜਾ ਰਿਹਾ ਜੀ?
ਦੇਖੋ, ਮੈਨੂੰ ਤੇ ਅੱਜ ਦਾ ਹੀ ਡਰਾਇਆ ਜਾ ਰਿਹਾ, 3 ਸਾਲ ਤੋਂ ਪਹਿਲਾਂ ਹੀ ਡਰਾਉਂਦੇ ਰਹੇ, ਪਰ ਆਪਾਂ ਡਰਨ ਵਾਲਿਆਂ ਚੋਂ ਨਹੀਂ ਹੈਗੇ, ਨਾ ਕਿ ਡਰਨਾ ਇਹਨਾਂ ਆਪਾਂ।
ਅੱਛਾ, ਤੁਹਾਡਾ ਪ੍ਰਚਾਰ ਕਰ ਰਹੇ ਜਿਹੜੇ ਚਮਕੌਰ ਸਿੰਘ ਤੇ ਰਜਿੰਦਰ ਸਿੰਘ ਤਲਵੰਡੀ, ਕਹਿੰਦੇ ਉਹਨਾਂ ਤੇ ਪਰਚਾ ਹੋ ਗਿਆ ਜੀ।
ਹਾਂਜੀ, ਮੈਨੂੰ ਦੇਖੋ ਕੱਲ੍ਹ ਹੀ ਰਾਤ ਨੂੰ ਪਤਾ ਲੱਗਾ ਸੀ, ਬਹੁਤ ਜ਼ਿਆਦਾ ਗਲਤ ਹੋਇਆ। ਦੇਖੋ, ਇੱਕੋ ਪਾਰਟੀ ਦੇ ਸੇਵਾਦਾਰ ਨੇ, ਬੜਾ ਵਧੀਆ ਚੋਣ ਪ੍ਰਚਾਰ ਕਰਦੇ ਨੇ, ਪਰ ਇਹ ਜਿਹੜੀ ਸਰਕਾਰਾਂ ਕਹਿ ਲਓ ਕਿ ਗਲਤ ਹਰਕਤਾਂ ਕਰਦੀਆਂ ਪਈਆਂ ਵਾ, ਇਹ ਬਹੁਤ ਜ਼ਿਆਦਾ ਗਲਤ ਹੈ। ਜੇ ਭਾਈ ਰਜਿੰਦਰ ਸਿੰਘ ਤੇ ਸਰਦਾਰ ਰਜਿੰਦਰ ਸਿੰਘ ਤੇ ਸਰਦਾਰ ਚਮਕੌਰ ਸਿੰਘ ਤੇ ਜੇ ਪਰਚਾ ਨਾ ਰੱਦ ਕੀਤਾ, ਅਸੀਂ ਕੋਈ ਸਖਤ ਐਕਸ਼ਨ ਲਵਾਂਗੇ ਇਹਦੇ ਜੀ।
ਇਹ ਪਰਚਾ ਤੁਸੀਂ ਝੂਠਾ ਪ੍ਰਚਾਰ ਰਹੇ ਹੋ ਵੀ ਇਹ ਝੂਠਾ ਪਰਚਾ ਕੀਤਾ ਹੋਇਆ, ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ? ਜੇ ਤੁਹਾਡੇ ਹੋਰ ਜਿਹੜੇ ਸਾਥੀ ਨੇ ਉਹ ਕਿਵੇਂ ਦਾਅਵਾ ਕਰ ਰਹੇ ਨੇ ਇਹ ਪਰਚਾ ਝੂਠਾ ਹੋਇਆ ਜੀ?
ਦੇਖੋ, ਪਹਿਲੀ ਗੱਲ ਤੇ ਇਨਵੈਸਟੀਗੇਸ਼ਨ ਉਹਨਾਂ ਨੂੰ ਕਰਨੀ ਚਾਹੀਦੀ ਸੀ, ਗੱਲ ਹੋਈ ਕੀ ਹੈ ਤੇ ਕਿਸ ਤਰ੍ਹਾਂ ਹੋਈ ਹੈ, ਉਹ ਚੀਜ਼ ਇਹਨਾਂ ਨੇ ਕੀਤੀ ਨਹੀਂ। ਇੱਕ ਤਰਫੇ ਦਾ ਸੁਣ ਕੇ ਇਹਨਾਂ ਨੇ ਪਰਚਾ ਕਰ ਦਿੱਤਾ, ਇਹ ਜਦ ਕਿ ਸਰਾਸਰ ਗਲਤ ਹੈਗਾ ਵਾ। ਜੇ ਚਲੋ ਪਹਿਲੀ ਗੱਲ ਜੇ ਗਲਤੀ ਕਿਸੇ ਕੋਲ ਹੋ ਵੀ ਗਈ ਹੈ ਤੇ ਬੈਠ ਕੇ ਆਪਾਂ ਕੰਪਰੋਮਾਈਜ਼ ਕਰ ਲੈਂਦੇ ਹਾਂ। ਹੁਣ ਇਹ ਤੇ ਹੈ ਨਹੀਂ ਕਿ ਇੱਕ ਹੱਥ ਨਾਲ ਚਪੇੜ ਵੱਜਦੀ ਹੈ, ਤਾਲੀ ਦੋਵਾਂ ਹੱਥਾਂ ਨਾਲ ਵੱਜਦੀ ਹੈ। ਇਹ ਦੋਵਾਂ ਹੱਥਾਂ ਦਾ ਕੋਈ ਨਾ ਕੋਈ ਗੱਲਬਾਤ ਹੋਈ ਹੋਊਗੀ।
ਕਹਿੰਦੇ ਧਮਕੀਆਂ ਦਵਾਈਆਂ ਜੀ ਉਹਨਾਂ ਨੇ, ਜਿਨ੍ਹਾਂ ਨੇ FIR ਕਰਵਾਈ ਹੈ, ਜਿਨ੍ਹਾਂ ਦੇ ਬਿਆਨ ਆਏ ਨੇ, ਉਹ ਬਿਆਨ ਤੁਸੀਂ ਪੜ੍ਹੇ ਹੋਣਗੇ, ਕਹਿੰਦੇ ਸਾਨੂੰ ਧਮਕੀਆਂ ਦਵਾਈਆਂ ਗਈਆਂ ਜੀ ਤਾਂ ਕਾਨੂੰਨੀ ਕਾਰਵਾਈ ਹੋਈ ਜੀ।
ਦੇਖੋ, ਮੈਂ ਉਹ ਤੁਹਾਨੂੰ ਮਾਧਿਅਮ ਲਈ ਕਹਿੰਦਾ, ਇਹ ਜਾਂਚ ਦਾ ਵਿਸ਼ਾ ਵਾ। ਬਾਕੀ ਜਿਹੜਾ ਪਰਚੇ ਕਰਨੇ, ਇਹ ਦੇਖੋ ਗਲਤ ਹੈ। ਜੇ ਕੋਈ ਗੱਲਬਾਤ ਹੋਈ ਹੈ, ਬੈਠ ਕੇ ਉਹਨੂੰ ਸਮਝਾ ਲਿੱਤਾ ਜਾਵੇ, ਬਹੁਤ ਵਧੀਆ ਗੱਲ ਹੈ। ਪਹਿਲੀ ਪਾਰਟੀ ਨੂੰ ਸਮਝਾ ਲਓ ਤਾਂ ਦੂਜੀ ਨੂੰ ਬੈਠ ਕੇ ਸਮਝਾ ਲਓ, ਪਰ ਜਿਹੜੇ ਕਿਹੜੇ ਪਰਚੇ ਕਰਨੇ, ਇਹ ਦੇਖੋ ਗਲਤ ਹੈ। ਦੇਖੋ, ਕਿਤੇ ਨਾ ਕਿਤੇ ਚਲੋ ਕੰਪਲੇਨ ਨੋਟ ਕਰਨੀ ਤੁਸੀਂ ਕਰ ਲਵੋ, ਠੀਕ ਹੈ, ਪਰ ਉਹਨਾਂ ਨੂੰ ਸੱਦ ਕੇ ਤੁਸੀਂ ਗੱਲਬਾਤ ਕਰ ਲਓ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਹੋਇਆ ਹੈ ਨਾ, ਸਾਰਾ ਬੈਠ ਕੇ ਮਸਲਾ ਹੱਲ ਹੋ ਜਾਂਦਾ। ਪਰ ਜਿਹੜਾ ਪਰਚੇ ਕੀਤੇ ਹੈ, ਇਹ ਰੱਦ ਕਰਨੇ ਬਹੁਤ ਜ਼ਰੂਰੀ ਹੈ ਜੀ। ਦੇਖੋ, ਇਸ ਤਰ੍ਹਾਂ ਜਾਣ ਬੁੱਝ ਕੇ ਕਹਿ ਲਓ ਕਿ ਸਰਕਾਰਾਂ ਜਾਣ ਬੁੱਝ ਕੇ ਸਰਦਾਰ ਚਮਕੌਰ ਸਿੰਘ ਨੂੰ, ਸਰਦਾਰ ਰਜਿੰਦਰ ਸਿੰਘ ਨੂੰ ਡਰਾਉਣ ਦੀ ਕੋਸ਼ਿਸ਼ ਕਰਦੀਆਂ ਪਈਆਂ, ਪਰ ਇਹ ਗਲਤ ਹੈ, ਨਹੀਂ ਕਰਨਾ ਚਾਹੀਦਾ।
ਡਰਨ ਵਾਲੇ ਹੈਗੇ ਜੀ?
ਨਾ ਜੀ ਨਾ, ਕਿੱਥੇ, ਇਹ ਨਹੀਂ ਡਰਦੇ, ਮੈਨੂੰ ਪਤਾ ਇਹਨਾਂ ਦਾ, ਇਹ ਡਰਦੇ ਨਹੀਂ ਛੇਤੀ ਕਿਤੇ। ਬਹੁਤ ਨਹੀਂ ਡਰਨ ਵਾਲੇ ਨਹੀਂ, ਇਹ ਡਰ ਮੁੰਡੇ ਦੋਵੇਂ ਜਣੇ ਵੇਖਿਆ ਮੈਂ, ਨਹੀਂ ਡਰਨ ਵਾਲੇ ਨਹੀਂ ਹੈਗੇ।
ਤੇ ਸਰਦਾਰ ਸਾਹਿਬ, ਬਾਲਟੀ ਭਰਨ ਦੀ ਤਿਆਰੀ ਕਰ ਲਈ ਹੈ ਤੁਸੀਂ?
ਮੈਂ ਕਿਹਾ ਪੂਰੀ ਫੁੱਲ ਜੀ, ਸਾਡੇ ਵੱਲੋਂ ਕੰਟੇਨਰ ਭਰ ਦਾਂਗੇ ਆਪਾਂ, ਬਾਲਟੀ ਤਾਂ ਬਹੁਤ ਛੋਟੀ ਹੈ, ਆਪਾਂ ਕੰਟੇਨਰ ਭਰਾਂਗੇ ਵੱਡੇ। ਲੋਕੀ 24 ਚੱਕਿਆਂ ਤੱਕ, ਆਪਾਂ 27 ਚੱਕੀ, 28 ਚੱਕੀ ਭਰਾਂਗੇ। ਕਿਹੜੀ ਗੱਲ ਕੀਤੀ ਹੈ ਬਾਬਾ ਜੀ, ਇੱਥੇ ਮਹਾਰਾਜ ਦੀ ਬੜੀ ਕਿਰਪਾ ਹੈ। ਇਹ ਗੁਰੂ ਦੀ ਨਗਰੀ ਹੈ, ਗੁਰੂ ਦੀ ਨਗਰੀ ਦੇ ਵਿੱਚੋਂ ਜਿੱਤ ਸਦਾ ਸਦਾ ਪ੍ਰਾਪਤ ਹੁੰਦੀ ਹੈ ਤੇ ਪ੍ਰਾਪਤ ਕਰਨੀ ਵੀ ਹੈ।
ਬਿਲਕੁਲ। ਬਜ਼ੁਰਗੋ, ਬਾਲਟੀ ਭਰਨ ਦੀ ਤਿਆਰੀ ਹੈ ਜੀ ਵੋਟਾਂ ਨਾਲ?
ਹਾਂਜੀ ਹਾਂਜੀ, ਪੂਰੀ ਜੀ, ਅਸੀਂ ਉਛਾਲ ਦਿਆਂਗੇ।
ਨਹੀਂ ਭਰਨੇ ਨਹੀਂ, ਉਛਾਲ ਦਿਆਂਗੇ ਬਾਲਟੀ। ਹਾਂ, ਇਹ ਸਾਡਾ ਗੁਰੂ ਕਾ ਸਿੰਘ ਆ, ਤਿਆਰ ਬਰ ਤਿਆਰ, ਇਹਨੂੰ ਫੁੱਲ ਵੋਟਾਂ ਨਾਲ ਜਿਤਾਵਾਂਗੇ ਜੀ।
ਅੱਛਾ, ਤੁਹਾਡੇ ਜ਼ਿਹਨ 'ਚ ਖਿਆਲ ਕੀ ਆਉਂਦਾ ਹੈ ਜਦੋਂ ਇਹਨਾਂ ਦੀ ਸਪੋਰਟ ਕਰਦੇ ਹੋ ਤੁਸੀਂ? ਇਹ ਜਿਹੜੇ ਇਕੱਠ ਕਰ ਰਹੇ ਹੋ, ਕੀ ਸੋਚ ਕੇ ਇਕੱਠ ਕਰ ਰਹੇ ਹੋ ਜੀ?
ਹਾਂਜੀ,
ਇਹ ਇਕੱਠ ਕਰ ਰਹੇ ਹੋ ਪਿੰਡਾਂ ਦੇ ਵਿੱਚ, ਕੀ ਸੋਚ ਕੇ, ਮਨ ਦੇ ਵਿੱਚ ਜਾਂ ਜ਼ਿਹਨ 'ਚ ਖਿਆਲ ਕੀ ਹੁੰਦਾ ਇਹਨਾਂ ਦੇ ਹੱਕ 'ਚ ਜਦੋਂ ਤੁਸੀਂ ਇਕੱਠ ਕਰਦੇ ਹੋ?
ਨੰਬਰ ਤੇ ਗੁਰਸਿੱਖੀ, ਬਾਕੀ ਜਿਹੜੀ ਇਹਨੇ ਸੋਚ ਆ ਉਹ ਪੰਜਾਬ ਪ੍ਰਤੀ ਆ ਤੇ ਉਹਦਾ ਕਰਕੇ ਹੀ ਅਸੀਂ ਇਹਦਾ ਇਕੱਠ ਕਰ ਰਹੇ ਹਾਂ ਵੀ ਅਸੀਂ ਇਸ ਪੰਜਾਬ ਨੂੰ ਸਾਫ਼ ਤੇ ਸੁਥਰਾ ਬਣਾਉਣਾ ਵਾ ਤੇ ਤਰੱਕੀ ਦੇ ਖੜਨਾ। ਇਹ ਚੰਗੀ ਸੋਚ ਵਾਲੇ ਅਸੀਂ MLA ਭੇਜਾਂਗੇ, ਪੂਰਨ ਗੁਰਸਿੱਖ ਭੇਜਾਂਗੇ ਵਿਧਾਨ ਸਭਾ ਦੇ ਵਿੱਚ, ਤੇ ਸਾਡੇ ਉਹ ਆਪਣੀ ਕੌਮ ਦੀ ਵੀ ਗੱਲ ਕਰਨਗੇ, ਗੁਰਸਿੱਖੀ ਦੀ ਵੀ ਗੱਲ ਕਰਨਗੇ, ਪੰਜਾਬ ਦੀ ਵੀ ਗੱਲ ਕਰਨਗੇ, ਤੇ ਜੋ ਸੈਂਟਰ ਕੋਲੋਂ ਸਾਨੂੰ ਅੱਜ ਤੱਕ ਨਹੀਂ 47 ਤੋਂ ਬਾਅਦ ਮਿਲ ਸਕੇ ਸਾਡੇ ਹੱਕ, ਉਹਦੀ ਮੰਗ ਕਰਨਗੇ। ਇਹ ਸਾਡੇ ਸੋਚ ਹੈ ਜੀ।
ਅੱਛਾ ਮਨਦੀਪ ਸਿੰਘ ਜੀ, ਸ਼ਹਿਰੀ ਲੋਕਾਂ ਦਾ ਸਹਿਯੋਗ ਕਿਹੋ ਜਿਹਾ ਮਿਲ ਰਿਹਾ ਹੈ? ਅਦਰ ਕਮਿਊਨਿਟੀਜ਼ ਦੀ ਆਪਾਂ ਗੱਲ ਕਰ ਲਈਏ, ਹੋਰ ਧਰਮਾਂ ਦੇ ਲੋਕ ਤੁਹਾਨੂੰ ਕੀ ਕਹਿ ਰਹੇ ਨੇ ਜੀ?
ਭਾਜੀ, ਜਦੋਂ ਮੈਂ ਜਾਂਦਾ ਨਾ ਆਪਣੇ ਹਿੰਦੂ ਵੀਰ ਭਰਾਵਾਂ ਕੋਲ ਜਾ ਕੇ ਮੈਂ ਹੱਥ ਮਿਲਾਉਣਾ, ਮੈਨੂੰ ਖਿੱਚ ਕੇ ਘੁੱਟ ਕੇ ਜੱਫੀ ਪਾਉਂਦੇ ਆ, ਕਹਿੰਦੇ ਬਹੁਤ ਵਧੀਆ ਕੀਤਾ ਵਾ, ਤੁਸੀਂ ਵੀ ਇੱਕ ਕਾਰੋਬਾਰੀ ਲਈ ਸੋਚ ਲੈ ਕੇ ਅੱਗੇ ਆਏ ਹੋ, ਤੁਹਾਡਾ ਵੀ ਕਾਰੋਬਾਰ ਹੈ, ਤੁਹਾਨੂੰ ਵੀ ਪਤਾ ਕਾਰੋਬਾਰ ਇਸ ਟਾਈਮ ਕਿਸ ਹਾਲਾਤਾਂ ਵਿੱਚ ਚੱਲਦਾ ਪਿਆ, ਤੇ ਬੜਾ ਅੱਛਾ ਸਹਿਯੋਗ ਮਿਲਦਾ ਪਿਆ ਹਿੰਦੂ ਵੀਰ ਭਰਾਵਾਂ ਦਾ ਜੀ, ਮਤਲਬ ਬਹੁਤ ਜ਼ਿਆਦਾ, ਮਤਲਬ ਬਹਾ ਕੇ ਭਾਜੀ ਚਾਹ ਪਾਣੀ ਪਿਆਉਣ ਤੋਂ ਬਿਨਾਂ ਤੋਰਦੇ ਨਹੀਂ ਪਏ ਦੁਕਾਨ ਤੋਂ। ਹੋਰ ਇਸ ਤੋਂ ਵਧੀਆ ਕੀ ਰਿਸਪੌਂਸ ਲੈ ਸਕਦੇ? ਬਹੁਤ ਵਧੀਆ ਜੀ, ਬੜਾ ਉਤਸ਼ਾਹ।
ਜਿਹੜੇ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ, ਉਹ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣਗੇ ਜੀ?
ਭਾਜੀ, ਇਹਨਾਂ ਨੇ ਸ਼ੁਰੂ ਤੋਂ ਕੀਤਾ ਹੀ ਕੀ ਹੈ? ਮੈਨੂੰ ਵਿਖਾਓ ਹਾਂ ਕਿਸੇ ਸਟੇਜ ਤੇ ਕੋਈ ਮਤਲਬ ਏਕਤਾ ਵਿਖਾਈ ਇਹਨਾਂ ਨੇ? ਆਪ ਤੇ ਲੜਦੇ ਫਿਰਦੇ ਪਏ ਆ, ਕੋਈ ਕਹਿੰਦਾ ਮੈਂ ਪ੍ਰਧਾਨ ਬਣ ਜਾ, ਕੋਈ ਕਹਿੰਦਾ ਮੈਂ ਸੀਐਮ ਬਣ ਜਾਵਾਂ, ਕੋਈ ਕਹਿੰਦਾ ਮੇਰਾ ਸੀਐਮ ਵਾਲਾ ਚਿਹਰਾ ਵਾ। ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਸਾਡੇ ਵਿੱਚ ਇਹ ਪਾੜ ਕਿਉਂ ਪਾਉਣਾ ਚਾਹੁੰਦੇ ਆ, ਜਦ ਕਿ ਮੈਂ ਵੀ ਇੱਕ ਕਾਰੋਬਾਰ ਕਰਨ ਵਾਲਾ ਬੰਦਾ ਹਾਂ ਨਾ, ਮੇਰੀ ਵੀ ਛੋਟੀ ਜਿਹੀ ਦੁਕਾਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉੱਥੇ ਮੇਰੇ ਹਿੰਦੂ ਵੀਰ ਭਰਾ ਵੀ ਇਕੱਠੇ ਆ, ਚਾਹ ਪਾਣੀ ਸਾਡਾ ਇਕੱਠੇ ਦਾ ਵਾ, ਰੋਟੀ ਪਾਣੀ ਸਾਡਾ ਇਕੱਠਾ ਵਾ, ਆਉਣ ਜਾਣ ਸਾਡਾ ਇਕੱਠਾ ਵਾ, ਇੱਕ ਦੂਜੇ ਦੇ ਵਿਆਹਾਂ ਸ਼ਾਦੀਆਂ ਤੇ ਹੀ ਆਨੇ ਜਾਂਦੇ ਆ। ਪਰ ਇਹ ਜਾਣ ਬੁੱਝ ਕੇ ਕਹਿ ਲਓ ਕਿ ਸ਼ਰਾਰਤਾਂ ਕਰਦੇ ਨੇ ਕਿ ਇਹਨਾਂ ਦੇ ਦੋ ਫਾੜ ਹੋਣ ਤੇ ਇਕੱਠੇ ਨਾ ਹੋਣ ਤੇ ਇਹਨਾਂ ਸਿਰ ਤੋਂ ਆਪਾਂ ਵੋਟਾਂ ਲਈਏ। ਪਰ ਉਹ ਜਨਤਾ ਬਹੁਤ ਸਿਆਣੀ ਹੁਣ, ਸਮਝਦਾਰ, ਸੂਝਵਾਨ ਹੈ, ਇਹੋ ਜਿਹੀ ਮਤਲਬ ਕਹਿ ਲਓ ਕਿ ਗੱਲਾਂ ਵਿੱਚ ਨਹੀਂ ਆਉਣ ਵਾਲੀ।
ਜਿੱਤ ਹੋਈ ਪਈ ਹੈ ਜੀ ਤੁਹਾਡੀ 14 ਤਰੀਕ ਨੂੰ, ਫਿਰ ਭੰਗੜੇ ਕਿੱਧਰ ਪੈਣਗੇ ਜੀ?
ਇਹ ਗੁਰੂ ਸਾਹਿਬ ਕਿਰਪਾ ਕਹਿਣ, ਗੁਰੂ ਸਾਹਿਬ ਕਿਰਪਾ ਕਰਨਗੇ, ਇਹ ਗੁਰੂ ਸਾਹਿਬ ਹੀ ਕਿਰਪਾ ਕਰਨਗੇ ਜੀ, ਇਹ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਚੱਲਣਾ ਸਾਰਾ ਕੁਝ।
ਬਾਕੀ ਰਾਜਨੀਤਿਕ ਪਾਰਟੀਆਂ ਵਾਲੇ ਭੰਗੜੇ ਪਾਉਂਦੇ ਜੀ ਢੋਲ ਦੇ ਡਗੇ ਤੇ।
ਆਪਾਂ ਜਕਾਰੇ ਲਾਵਾਂਗੇ ਜੀ। ਸੋਹਣਿਆ ਸਤਿ ਸ੍ਰੀ ਅਕਾਲ। ਕਿਉਂਕਿ ਖਾਲਸੇ ਦਾ ਜਕਾਰਾ ਹੀ ਵਾਧੂ ਆ ਬਾਕੀਆਂ ਨੂੰ ਠੱਲ ਪਾਉਣ ਲਈ, ਸਾਨੂੰ ਜ਼ਿਆਦਾ ਪ੍ਰੂਫ ਦੇਣ ਦੀ ਲੋੜ ਨਹੀਂ। ਖਾਲਸੇ ਦਾ ਜਕਾਰਾ, ਜੰਗ ਫਤਿਹ ਕਰਨੀ ਤਾਂ ਜਕਾਰਾ, ਸਾਡਾ ਜਕਾਰਾ ਹੀ ਸਭ ਕੁਝ ਹੈ।
ਤੇ ਵੈਰੀਆਂ ਨੂੰ ਡਰਾਉਂਦਾ ਵੀ ਹੈ ਜੀ ਜਕਾਰਾ ਤਾਂ।
ਵੈਰੀਆਂ ਨੂੰ ਡਰਾਉਂਦਾ ਤੇ ਤਾਂ ਹੀ ਤੇ ਤਰਸੱਲੀ ਪੈਂਚੀ ਪਈ ਹੈ। ਇਹ ਵੇਖੋ ਨਾ, ਸਾਰੇ ਬੰਨੇ ਤਰਸੱਲੀ ਤਾਂ ਮਚੀ ਹੈ।
ਲੁਕਿਆਂ ਨੂੰ ਠੰਡ ਪੈ ਜਾਂਦੀ ਜਕਾਰੇ ਨਾਲ।
ਹਾਂਜੀ।
ਸਤਿ ਸ੍ਰੀ ਅਕਾਲ।
ਅੱਛਾ ਬਾਈ ਜੀ, ਆਪਾਂ ਹੋਰ ਰਾਜਨੀਤਿਕ ਪਾਰਟੀਆਂ ਦੀ ਗੱਲ ਕਰ ਲਈਏ, ਉਹ ਲਾਲਚ ਦੇ ਕੇ ਲੋਕਾਂ ਨੂੰ ਇਕੱਠੇ ਕਰਦੇ ਆ, ਪਕੌੜਿਆਂ ਦਾ, ਜਲੇਬੀਆਂ ਦਾ, ਪਰ ਤੁਹਾਡੇ ਇੱਥੇ ਪ੍ਰਬੰਧ ਸੀਗਾ, ਮੈਂ ਕੋਈ ਦੇਖਣ ਨੂੰ ਖਾਸ ਨਹੀਂ ਮਿਲਿਆ। ਫਿਰ ਉਸ ਪ੍ਰਬੰਧ ਬਾਰੇ ਔਰ ਤੁਹਾਡੇ ਪ੍ਰਬੰਧ ਬਾਰੇ ਕੀ ਖਿਆਲ ਹੈ ਜੀ?
ਦੇਖੋ, ਜਿਹੜਾ ਇੱਥੇ ਪ੍ਰਬੰਧ ਹੋ ਰਿਹਾ, ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਪ੍ਰਬੰਧ ਹੋ ਰਿਹਾ। ਨਾ ਮੈਂ ਕਿਸੇ ਨੂੰ ਫੋਨ ਕਰਦਾ ਕਿ ਤੁਸੀਂ ਇਹ ਕਰੋ, ਕੁਛ ਨਾ ਕਰੋ, ਹਨਾ? ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੋ ਰਿਹਾ। ਇੱਕ ਪਾਸੇ ਇੰਨੇ ਧਨਾਢ ਲੋਕ ਆ ਜਿਹੜੇ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਤੋਂ ਇਲੈਕਸ਼ਨ ਜਿੱਤਦੇ ਆ ਰਹੇ ਨੇ, ਹਨਾ? ਤੇ ਇੱਕ ਪਾਸੇ ਗੁਰੂ ਦਾ ਇੱਕ ਨਿਮਾਣਾ ਜਿਹਾ ਸਿੱਖ ਆ। ਇਹ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ, ਇਹ ਕਿਰਪਾ ਕਰਨਗੇ ਵੀ ਗੁਰੂ ਸਾਹਿਬ, ਬੜਾ ਭਰੋਸਾ ਗੁਰੂ ਸਾਹਿਬ ਤੇ।
ਅੱਛਾ, ਇਹ ਬਹੁਤ ਲੋਕ ਸਵਾਲ ਖੜੇ ਕਰਦੇ ਨੇ ਵੀ ਭਾਈ ਪੈਸਾ ਕਿੱਥੋਂ ਆ ਰਿਹਾ ਸੰਦੀਪ ਸਿੰਘ ਦੇ ਪਰਿਵਾਰ ਕੋਲੋਂ? ਇਹ ਜ਼ਰੂਰ ਲੋਕਾਂ ਨੂੰ ਦੱਸਦੇ ਵੀ ਤੁਹਾਡੇ ਕੋਲੋਂ ਪੈਸਾ ਕਿੱਥੋਂ ਆ ਰਿਹਾ ਜੀ।
ਦੇਖੋ, ਮੇਰੇ ਕੋਲ ਪੈਸੇ ਵੱਲੋਂ ਚਲ ਮੈਂ ਕੀ ਗੱਲ ਕਰਨੀ ਹੈ, ਪੰਥ ਜਦੋਂ ਖੜਾ ਹੋ ਜਾਏ ਤੇ ਪੰਥ ਭਾਜੀ ਕਿਸੇ ਚੀਜ਼ ਦੀ ਕਮੀ ਆਉਣ ਦਿੰਦਾ ਹੀ ਨਹੀਂ ਜੇ। ਪੰਥ ਨੇ ਕਹਿੰਦਾ ਤੁਸੀਂ 1 ਰੁਪਈਆ ਨਾ ਲਓ। ਪੰਥ ਨੇ ਤੇ ਇਸ ਵਾਰ ਕਹਿ ਤਾ ਤੁਹਾਨੂੰ ਆਉਣ ਦੀ ਲੋੜ ਨਹੀਂ ਸਾਡੇ ਕੋਲ, ਤੁਸੀਂ ਜਾ ਕੇ ਆਪਣਾ ਕਾਰੋਬਾਰ ਸਾਂਭੋ ਤੇ ਆਪਣੇ ਬੱਚੇ ਵੇਖੋ, ਤੁਹਾਡੇ ਬੱਚੇ ਛੋਟੇ ਛੋਟੇ ਆ। ਇੱਥੇ ਵੀਰ ਭਰਾ ਮੈਨੂੰ ਕਾਫੀ ਜਾਣੇ ਕਹਿ ਰਹੇ ਕਿ ਤੁਹਾਨੂੰ ਭਾਜੀ ਆਉਣ ਦੀ ਲੋੜ ਨਹੀਂ ਹੈ, ਤੁਸੀਂ ਆਪਣਾ ਕਾਰੋਬਾਰ ਵੇਖੋ, ਅਸੀਂ ਘਰ ਘਰ ਜਾ ਕੇ ਵੋਟਾਂ ਆਪੇ ਮੰਗਾਂਗੇ ਤੁਹਾਡੇ ਵਾਸਤੇ, ਤੁਹਾਨੂੰ ਆਉਣ ਦੀ ਨਹੀਂ ਲੋੜ ਹੈਗੀ। ਪਰ ਇਹੋ ਜਦੋਂ ਪਿਆਰ ਮਿਲਣ ਨੂੰ ਮਿਲਦਾ ਭਾਜੀ, ਵੈਸੇ ਹੀ ਉਤਸ਼ਾਹ ਬਹੁਤ ਜ਼ਿਆਦਾ ਹੋ ਜਾਂਦਾ।
ਤਰਨਤਾਰਨ ਦੇ ਵੋਟਰ ਜਿਹੜੇ ਤੁਹਾਨੂੰ ਦੇਖ ਰਹੇ ਨੇ, ਪੇਂਡੂ ਸ਼ਹਿਰੀ, ਉਹਨਾਂ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਵੇਖੋ ਤੁਹਾਡੇ ਮਾਧਿਅਮ ਲਈ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਵਾਂ, ਦੇਖੋ ਜਿਹੜਾ ਵੀ ਤੁਹਾਡੇ ਕੋਲ ਵੋਟਾਂ ਮੰਗਣ ਆ ਰਿਹਾ, ਕੋਈ ਵੀ ਪਾਰਟੀ ਦਾ ਭਾਵੇਂ ਹੋਵੇ, ਉਹਨੂੰ ਬਹਾ ਕੇ ਕਰੀ ਪੁੱਛੋ ਜ਼ਰੂਰ 47 ਤੋਂ ਲੈ ਕੇ ਹੁਣ ਤੱਕ ਸਿੱਖਾਂ ਨਾਲ ਹੋਇਆ ਕੀ, ਪੰਜਾਬੀਆਂ ਨਾਲ ਤੁਸੀਂ ਕੀਤਾ ਕੀ, ਤੁਸੀਂ ਪੰਜਾਬ ਦੇ ਕਿਹੜੇ ਮੁੱਦੇ ਵਾਸਤੇ ਆਵਾਜ਼ ਚੁੱਕੀ ਜੇ? ਨਸ਼ਾ ਤੁਹਾਡੇ ਕੋਲ ਬੰਦ ਨਹੀਂ ਹੋਇਆ ਇੰਨੇ ਸਾਲਾਂ ਦਾ, ਹਨਾ? ਬੰਦੀ ਸਿੰਘ ਤੁਹਾਡੇ ਕੋਲ ਰਿਹਾ ਨਹੀਂ ਹੋਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੁਹਾਡੇ ਕੋਲ ਕਾਨੂੰਨ ਹਜੇ ਤੱਕ ਬਣਿਆ ਨਹੀਂ ਹੈ। ਫਿਰ ਉਸ ਤੋਂ ਬਾਅਦ ਮੁਲਾਜ਼ਮਾਂ ਕਹਿ ਲਓ ਹਜੇ ਤੱਕ ਮਤਲਬ ਰੋਡ 'ਤੇ ਚੱਲਦੇ ਪਏ ਨੇ, ਟੀਚਰ ਜਿਨ੍ਹਾਂ ਦਾ ਕੰਮ ਸੀ ਕਿ ਸਿੱਖਿਆ ਦੇਣੀ, ਉਹ ਹਜੇ ਤੱਕ ਸੜਕਾਂ 'ਤੇ, ਕਿਸਾਨ ਸਾਡੇ ਸੜਕਾਂ 'ਤੇ ਆ, ਮੁਲਾਜ਼ਮ ਸਾਡੇ ਤਾਂ ਸੜਕਾਂ 'ਤੇ। ਕੀਤਾ ਕੀ ਪੰਜਾਬ ਵਾਸਤੇ? ਕੁਛ ਵੀ ਨਹੀਂ। ਜਦ ਕਿ ਇਹਨਾਂ ਨੂੰ ਚਾਹੀਦਾ ਸੀ ਮੈਡੀਕਲ ਦੀ ਸੁਵਿਧਾ ਦੇਣੀ ਸਭ ਤੋਂ ਪਹਿਲਾਂ ਜ਼ਰੂਰੀ, ਸਿੱਖਿਆ ਦੇ ਸਕੂਲ ਸਕਾਲ ਬਣਾਉਣੇ, ਹੈ ਨਾ, ਕਾਲਜ ਬਣਾਉਣੇ, ਯੂਨੀਵਰਸਿਟੀ ਬਣਾਉਣੀ, ਉਹਨਾਂ ਵੱਲ ਧਿਆਨ ਕਿਸੇ ਚੀਜ਼ ਦਾ ਨਹੀਂ। ਇਹ ਜਾਣ ਬੁੱਝ ਕੇ ਸਰਕਾਰਾਂ ਸਾਨੂੰ ਕਹਿ ਲਓ ਕਿ ਨੌਜਵਾਨੀ ਨਸ਼ੇ ਵਾਲੇ ਪਾਸੇ ਲਾਉਂਦੇ ਪਏ ਆ ਕਿ ਜਿਹੜਾ ਕਿ ਕੋਈ ਵੀ ਨੌਜਵਾਨ ਉੱਠ ਕੇ ਅੱਖਾਂ 'ਚ ਅੱਖਾਂ ਪਾਈ ਗੱਲ ਨਾ ਕਰ ਸਕੇ। ਤਾਂਹੀਓ ਸਾਡੀ ਨੌਜਵਾਨ ਸਾਰੀ ਬਾਹਰ ਜਾ ਰਹੀ ਹੈ, ਜੇ ਇੱਥੇ ਰਹਿੰਦੇ ਵੀ ਹੈ ਤਾਂ ਨਸ਼ੇ ਦੇ ਨਾਲ ਬੁਰਾ ਹਾਲ ਹੈ ਜੀ।
ਅੱਛਾ ਮਨਦੀਪ ਸਿੰਘ ਜੀ, ਜਿਹੜੇ ਦੂਸਰੇ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨੇ, ਕੀ ਲੱਗਦਾ ਤੁਹਾਡਾ ਨਜ਼ਰੀਆ ਕੀ ਕਹਿੰਦਾ, ਤੁਹਾਡੀਆਂ ਵੋਟਾਂ ਤੋੜਨ ਵਾਸਤੇ ਉਹ ਜਿਹੜਾ ਕੰਮ ਕੀਤਾ ਗਿਆ, ਉਸ ਉਮੀਦਵਾਰ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਜੀ?
ਇਹ ਸਾਫ਼ ਨਜ਼ਰ ਆਉਂਦਾ ਪਿਆ, ਕਿਹਨੂੰ ਨਹੀਂ ਪਤਾ ਇਸ ਚੀਜ਼ ਬਾਰੇ? ਸਭ ਨੂੰ ਪਤਾ ਹੈ ਜੀ ਕਿ ਵੋਟਾਂ ਤੋੜਨ ਵਾਸਤੇ ਖੜਾ ਕੀਤਾ, ਪਰ ਕੋਈ ਇਹੋ ਜਿਹਾ ਫਰਕ ਪੈਣਾ ਨਹੀਂ ਹੈਗਾ, ਕਿਉਂਕਿ ਮਨਦੀਪ ਸਿੰਘ ਭਾਵੇਂ 10 ਵੀ ਇੱਥੇ ਖੜੇ ਕਰ ਦੇਣ, ਕੋਈ ਫਰਕ ਨਹੀਂ ਪੈਣਾ।
ਬਿਲਕੁਲ। ਇੱਥੇ ਬਾਪੂ ਜੀ ਨੇ, ਬਾਪੂ ਜੀ ਤੁਸੀਂ ਇੱਧਰਲੇ ਪਾਸੇ ਆਓ, ਤੁਹਾਡੇ ਤੋਂ ਜਾਣਨਾ ਚਾਹਾਂਗੇ ਅਸੀਂ। ਇਹ ਤਾਂ ਮਨਦੀਪ ਸਿੰਘ ਨੇ ਜਿਹੜੇ ਸਰਬ ਸਾਂਝੇ ਤੌਰ ਤੇ ਪੰਥਕ ਉਮੀਦਵਾਰ ਨੇ, ਇੱਕ ਕਹਿੰਦੇ ਹੋਰ ਉਮੀਦਵਾਰ ਆ ਗਏ ਨੇ ਜੀ ਮਨਦੀਪ ਸਿੰਘ ਆਜ਼ਾਦ ਚੋਣ ਮੈਦਾਨ ਦੇ ਵਿੱਚ, ਉਹਨਾਂ ਬਾਰੇ ਕੀ ਖਿਆਲ ਹੈ ਜੀ?
ਤੁਸੀਂ ਕੀ ਸੋਚਦੇ ਆ ਵੀ ਤਰਨਤਾਰਨ ਦੇ ਜਿਹੜੇ ਬਹਾਦਰ ਲੋਕ ਆ, ਉਹ ਝੂਠੀਆਂ ਗੱਲਾਂ ਦੇ ਜਾਂ ਝੂਠੀਆਂ ਅਫਵਾਹਾਂ ਦੇ ਵਿੱਚ ਆ ਜਾਣਗੇ? ਬਿਲਕੁਲ ਨਹੀਂ ਆਉਣਗੇ। ਉਹਨਾਂ ਨੂੰ ਪਤਾ ਵੀ ਅਸਲੀ ਮਨਦੀਪ ਸਿੰਘ ਕੌਣ ਆ ਤੇ ਨਕਲੀ ਕੌਣ ਆ। ਸੋ ਇਸ ਕਰਕੇ ਉਹ ਅਸਲੀ ਨੂੰ ਤੁਸੀਂ ਅੱਜ ਦੇਖ ਲਿਆ, ਇੱਥੇ ਇਕੱਠ ਆਏ ਹੋਏ ਹੋ ਮੇਰੇ ਵੀਰ, ਸੰਗਤਾਂ ਨੇ ਦੱਸ ਦਿੱਤਾ ਵੀ ਅਸਲੀ ਕੌਣ ਆ ਤੇ ਨਕਲੀ ਕੌਣ ਆ। ਉਹ ਅਸਲੀ ਨੂੰ ਹੀ ਵੋਟ ਪਾਉਣਗੇ, ਨਕਲੀ ਮਨਦੀਪ ਨੂੰ ਵੋਟ ਨਹੀਂ ਪਾਉਣਗੇ।
ਇਹ ਜਾਣੂ ਹੋ ਗਏ ਜੀ ਬਾਲਟੀ ਵਾਲੇ ਚੋਣ ਨਿਸ਼ਾਨ ਤੋਂ?
ਬਿਲਕੁਲ ਜੀ, ਬਹੁਤ ਚੰਗੀ ਤਰ੍ਹਾਂ ਹੋ ਗਿਆ। ਔਰ ਤੁਸੀਂ ਦੇਖੋ ਹਰ ਰੋਜ਼ 1, 2, 3, 4 ਦਿਨ ਜਿੱਦਾਂ ਜਿੱਦਾਂ ਹਲੇ ਦੇਖਿਓ ਅਗਲੇ ਦਿਨ ਆਉਣੇ ਆ, ਇਹ ਵੇਵ ਕਿੱਧਰ ਨੂੰ ਤੁਰੀ ਜਾਣੀ ਆ। ਪਿਛਲੇ ਜੋ 5 ਦਿਨ ਤੋਂ ਅਸੀਂ ਦੇਖ ਰਹੇ ਹਾਂ, ਲੋਕਾਂ ਦੇ ਵਿੱਚ ਐਡਾ ਵੱਡਾ ਆਭਾਰ, ਔਰ ਸਮਝ ਗਏ ਨੇ ਕਿ ਸਾਡਾ ਫਰਜ਼ ਕੀ ਬਣਦਾ। ਅਸੀਂ 2024 ਦੇ ਵਿੱਚ ਵੀ ਫਰਜ਼ ਨਿਭਾਇਆ ਤੇ ਉਹ ਅੱਜ ਜਿਹੜੀ 2025 ਦੀ ਜਿਮਨੀ ਚੋਣ ਹੈ ਉਹ 'ਚ ਵੀ ਨਿਭਾਉਣਗੇ। ਪਹਿਲਾਂ ਭਾਈ ਅੰਮ੍ਰਿਤਪਾਲ ਨੂੰ ਵੋਟ ਪਾ ਕੇ ਉਹਨੇ ਫਰਜ਼ ਨਿਭਾਇਆ ਤੇ ਹੁਣ ਜਿਹੜੀ 2025 'ਚ ਭਾਈ ਮਨਦੀਪ ਸਿੰਘ ਨੂੰ ਵੋਟ ਪਾ ਕੇ ਆਪਣਾ ਫਰਜ਼ ਨਿਭਾਉਣਗੇ, ਪੰਜਾਬ ਨੂੰ ਤੇ ਪੰਥ ਨੂੰ ਬਚਾਉਣ ਲਈ, ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ, ਕਿਸਾਨੀ ਨੂੰ ਬਚਾਉਣ ਲਈ, ਇੱਥੋਂ ਦੇ ਵਪਾਰ ਨੂੰ ਬਚਾਉਣ ਲਈ। ਜੋ ਅੱਜ ਪੰਜਾਬ ਦੇ ਹਾਲਾਤ ਬਣੇ ਪਏ ਆ, ਉਹ ਮੇਰੇ ਖਿਆਲ ਲੋਕ ਬੜੇ ਸਿਆਣੇ ਹੋ ਗਏ ਆ, ਉਹ ਬੜਾ ਸਮਝਦੇ ਨੇ। ਉਹਨਾਂ ਨੂੰ ਇਹ ਵੀ ਪਤਾ ਵੀ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ ਤੇ ਉਹਨਾਂ ਦੇ ਭਾਈਵਾਲ ਅਕਾਲੀ ਦਲ ਬਾਦਲ ਵਾਲੇ ਹੋਣ ਤੇ ਚਾਹੇ ਹੋਣ ਵਾਲੇ ਆ ਬੌਕਰ ਵਾਲੇ, ਝਾੜੂ ਵਾਲੇ ਇਹ ਹੋਣ, ਇਹ ਕਦੀ ਪੰਜਾਬ ਦਾ ਭਲਾ ਨਹੀਂ ਸੋਚ ਸਕਦੀਆਂ। ਸੋ ਲੋਕ ਪੰਜਾਬ ਦੇ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਜਿਹੜੀ ਸਰਕਾਰ ਆ ਉਹ ਸਰਕਾਰੀ ਖਾਲਸਾ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਬਣਾਉਣਗੇ।
ਤੇ ਮੁੜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ ਰਾਜ ਆਊਗਾ ਪੰਜਾਬ 'ਚ ਜੀ?
ਬਿਲਕੁਲ ਆਊਗਾ ਜੀ। ਜਿਹੜਾ ਦੇਖੋ ਪੰਜਾਬ ਨੂੰ 1947 ਤੋਂ ਲੈ ਕੇ ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਉਹਨਾਂ ਨੇ ਸਵਾਏ ਤਬਾਹ ਕਰਨ ਤੋਂ ਕੋਈ ਕੰਮ ਨਹੀਂ ਕੀਤਾ। ਇੱਥੇ ਜਦੋਂ ਪੂਰੀ ਹਿਸਟਰੀ ਪੜ੍ਹ ਕੇ ਦੇਖਾਂਗੇ ਤਾਂ ਮੇਰੇ ਖਿਆਲ ਬੜੀ ਲੰਬੀ ਆਪਾਂ ਨੂੰ ਕਿਤੇ ਪੋਡਕਾਸਟ ਕਰਨਾ ਪਊਗਾ, ਉੱਤੇ ਇੱਕ ਇੱਕ ਵਿਸ਼ੇ ਦੇ ਉੱਤੇ ਟੱਚ ਕਰਾਂਗੇ ਕੀ ਹੈਗਾ। ਪਰ ਪੰਜਾਬ ਅੱਜ ਜਿਨ੍ਹਾਂ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ, ਸਭ ਤੋਂ ਪਹਿਲਾਂ ਉਸ ਸੂਬੇ ਦੀ, ਉਸ ਪਰਿਵਾਰ ਦੀ ਇੱਕ ਜਵਾਨੀ ਹੁੰਦੀ ਆ ਜਿਹਨੇ ਪਰਿਵਾਰ ਨੂੰ ਵੀ ਚਲਾਉਣਾ ਹੁੰਦਾ ਤੇ ਜਿਹਨੇ ਸੂਬੇ ਨੂੰ ਵੀ ਚਲਾਉਣਾ ਹੁੰਦਾ। ਪਰ ਜਿਹੜੀ ਸਾਡੀ ਜਵਾਨੀ ਕਦੀ ਉਹਨਾਂ ਨੂੰ ਝੂਠੇ ਮੁਕਾਬਲਿਆਂ ਵਿੱਚ ਮਾਰ ਦਿੱਤਾ ਜਾਂਦਾ, ਕਦੀ ਨਸ਼ਿਆਂ ਦੀਆਂ ਸਰਿੰਜਾਂ ਟੀਕੇ ਲਾ ਕੇ। ਅੱਜ ਇੱਕ ਇੱਕ ਪਰਿਵਾਰ ਦੇ ਤੁਸੀਂ ਘਰਾਂ 'ਚ ਜਾਓ ਤਾਂ ਸਹੀ, ਮਾਵਾਂ ਕਿੱਦਾਂ ਬਿਲਕਦੀਆਂ, ਦੋ ਦੋ ਪੁੱਤ ਉਹਨਾਂ ਦੇ ਨਸ਼ਿਆਂ ਨੇ ਖਾ ਲਏ ਆ। ਇੱਥੋਂ ਦੀਆਂ ਸਰਕਾਰਾਂ ਜਿੰਨੀਆਂ ਵੀ ਨੇ, ਚਾਹੇ ਉਹ ਕਾਂਗਰਸ ਦੀ ਆ ਗਈ, ਚਾਹੇ ਉਹ ਬੀਜੇਪੀ ਦੀ ਅਕਾਲੀ ਦਲ ਨਾਲ ਆ ਗਈ, ਇਹ ਸਾਰਿਆਂ ਨੇ ਇਸ ਇੱਕ ਪੂਰੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇੱਥੇ ਨਸ਼ਾ ਲੈ ਕੇ ਆਂਦਾ। ਸਾਰੀ ਸਾਡੀ ਜਵਾਨੀ ਨੂੰ ਖਤਮ ਕਰਨ ਦੇ ਲਈ ਸਾਰਾ ਇਹਨਾਂ ਦਾ ਮਨਸੂਬਾ ਬਣਾਇਆ ਹੋਇਆ। ਉਸੇ ਹੀ ਹਾਲਾਤ ਪੰਜਾਬ ਦੇ ਅੱਜ ਕਿੱਦਾਂ ਦੇ ਕੀਤੇ ਪਏ ਨੇ। ਅੱਜ ਕਿਸੇ ਬੱਚੇ ਨਾਲ ਗੱਲ ਕਰ ਲਓ ਕਿ ਤੁਸੀਂ ਬਾਹਰ ਨੂੰ ਕਿਉਂ ਜਾ ਰਹੇ ਹੋ, ਉਹ ਕਹਿੰਦੇ ਜੀ ਪੰਜਾਬ ਦੇ ਤਾਂ ਹਾਲਾਤ ਹੀ ਬੜੇ ਖਰਾਬ ਹੋ ਗਏ, ਇੱਥੇ ਕੋਈ ਸੁਰੱਖਿਅਤ ਹੀ ਨਹੀਂ ਹੈਗਾ। ਸੋ ਜਿਹੜੀ ਉਹਨਾਂ ਦੇ ਅੰਦਰ ਸੁਰੱਖਿਅਤ ਨਾ ਹੋਣ ਦੀ ਭਾਵਨਾ ਪੈਦਾ ਉਹ ਕਿਹਨੇ ਕੀਤੀ? ਜਿਹੜੀਆਂ ਸਰਕਾਰਾਂ ਸੀ ਉਹਦੀਆਂ ਦੋਸ਼ੀ ਉਹ ਨੇ, ਕਿਉਂਕਿ ਉਹਨਾਂ ਨੇ ਇਹ ਸਾਰਾ ਕੁਝ ਜੋ ਵੀ ਕੀਤਾ ਇੱਕ ਬੜੀ ਪਲੈਨਿੰਗ ਦੇ ਨਾਲ, ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਪੰਜਾਬ ਨੂੰ ਬਰਬਾਦ ਕਰਨ ਲਈ ਕੀਤਾ।
ਅੱਛਾ, ਰਿਵਰਸ ਮਾਈਗ੍ਰੇਸ਼ਨ ਹੋਊਗੀ ਜਦੋਂ ਸਰਕਾਰ ਬਣੂਗੀ, ਸਰਕਾਰ ਖਾਲਸਾ?
ਦੇਖੋ, ਪਹਿਲਾਂ ਤੇ ਜਿਹੜੀ ਰਿਵਰਸ ਮਾਈਗ੍ਰੇਸ਼ਨ ਦੀ ਤੁਸੀਂ ਗੱਲ ਕਰਦੇ ਹੋ, ਇਹ ਜਿਹੜਾ ਪੰਜਾਬ ਆ, ਅਸੀਂ ਇੱਕ ਇੱਥੇ ਕੌਮ ਆ, ਅਸੀਂ ਜਿਹੜੇ ਵਸਣ ਵਾਲੇ ਆ ਇੱਥੇ, ਅਸੀਂ ਕਹਿੰਦੇ ਆ ਕਿਸੇ ਨੇ ਕੰਮ ਕਰਨ ਆਉਣਾ ਉਹ ਆਵੇ, ਇਹ ਨਹੀਂ ਹੋਣਾ ਚਾਹੀਦਾ ਕਿ ਉਹ ਆਉਂਦੇ ਦੇ ਸਭ ਤੋਂ ਪਹਿਲਾਂ ਆਧਾਰ ਕਾਰਡ ਬਣ ਜਾਣ, ਇੱਥੇ ਉਹ ਜ਼ਮੀਨਾਂ ਖਰੀਦ ਲੈਣ ਤੇ ਮੁੜ ਕੇ ਉਹ ਪੱਕੇ ਤੌਰ ਤੇ ਵੋਟ ਦਾ ਅਧਿਕਾਰ ਲੈ ਕੇ ਬੈਠ ਜਾਣ। ਅਸੀਂ ਕਹਿੰਦੇ ਆ ਉਹ ਆਉਣ ਇੱਥੇ, ਆ ਕੇ ਉਹ ਇੱਥੇ ਕੰਮ ਕਰਨ ਤੇ ਵਾਪਸ ਚਲੇ ਜਾਣ।
ਹਨਾ। ਸੋ ਇਸ ਕਰਕੇ ਜਿਹੜੀ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕੀਤੀ, ਅੱਜ ਬਾਹਰਲੇ ਮੁਲਕਾਂ ਦੇ ਵੀ ਜੋ ਹਾਲਾਤ ਬਣੇ ਪਏ ਨੇ, ਉੱਥੇ ਵੀ ਬੜੇ ਹਾਲਾਤ ਨਾਜ਼ੁਕ ਨੇ। ਉੱਥੇ ਸਾਡੇ ਬੱਚੇ ਜਾ ਕੇ ਬੜੇ ਮਾੜੇ ਹਾਲਾਤਾਂ ਵਿੱਚ ਗੁਜ਼ਰ ਰਹੇ ਨੇ। ਸੋ ਜਦੋਂ ਉਹਨਾਂ ਨੂੰ ਲੱਗੂਗਾ ਕਿ ਪੰਜਾਬ ਦੇ ਅੰਦਰ ਇੱਕ ਉਹ ਧਿਰ, ਉਹ ਪਾਰਟੀ ਆ ਗਈ ਆ, ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ, ਸਰਦਾਰ ਮਨਦੀਪ ਸਿੰਘ ਹੋਣਾ ਵਰਗੇ ਨੌਜਵਾਨ ਜਿਹੜੇ ਪੰਥ ਪ੍ਰਸਤ ਤੇ ਪੰਜਾਬ ਪ੍ਰਸਤ ਆ, ਮੈਨੂੰ ਭਰੋਸਾ ਜ਼ਰੂਰ ਆਉਣਗੇ। ਤੇ ਸਾਡੀ ਇਸ ਇਲੈਕਸ਼ਨ 'ਚ ਵੀ ਬਹੁਤ ਸਾਰੇ ਬਾਹਰੋਂ ਆ ਕੇ ਨੌਜਵਾਨ ਵੀਰ ਤੇ ਬਜ਼ੁਰਗ ਇੱਥੇ ਹਿੱਸਾ ਲੈ ਰਹੇ, ਅੱਜ ਵੀ ਲੈ ਰਹੇ ਇਸ ਇਲੈਕਸ਼ਨ 'ਚ।
ਅੱਛਾ, ਹੁਣ ਬਾਲਟੀ ਭਰਨ ਦੀ ਤਿਆਰੀ ਕਰ ਲਈ ਹੈ ਜੀ ਤੁਸੀਂ?
ਬਿਲਕੁਲ ਜੀ, ਦੇਖੋ ਤੁਸੀਂ ਜਿਹੜਾ 14 ਤਰੀਕ ਨੂੰ ਜਦੋਂ ਰਿਜ਼ਲਟ ਆਉਣਾ, ਤੁਸੀਂ ਮੇਰੇ ਖਿਆਲ ਹਰ ਰੋਜ਼ ਲੋਕਾਂ ਨੂੰ ਮਿਲਦੇ ਆ, ਜਿਹੜਾ ਸਾਨੂੰ ਚੋਣ ਨਿਸ਼ਾਨ ਮਿਲਿਆ ਉਦੋਂ ਬਾਅਦ ਲੋਕਾਂ ਦੇ ਅੰਦਰ ਹਰ ਰੋਜ਼ ਸਾਡੀ ਜਿੰਨੀਆਂ ਕੈਂਪੇਨ ਆ ਉਹ ਅੱਗੇ ਤੋਂ ਅੱਗੇ ਵੱਧ ਰਹੀ ਆ। ਔਰ ਇਹ ਜਿਹੜੀ ਬਾਲਟੀ ਆ ਉਹ ਭਰ ਕੇ ਪੂਰੇ ਹਿੰਦੁਸਤਾਨ ਦੇ ਹੁਕਮਰਾਨ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਸੁਨੇਹਾ ਦੇਣਗੇ, ਇੱਥੇ ਜਾਗਦੀਆਂ ਜ਼ਮੀਰਾਂ ਵਾਲੇ, ਪੰਜਾਬ ਨੂੰ ਚਲਾਉਣ ਵਾਲੇ ਤੇ ਪੰਥ ਪ੍ਰਸਤ ਲੋਕ ਵੱਸਦੇ ਆ, ਉਹ ਪੰਜਾਬ ਨੂੰ ਕਦੇ ਵੀ ਬਰਬਾਦ ਹੋਣ ਨਹੀਂ ਦੇਣਗੇ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਨਦੀਪ ਸਿੰਘ ਖਾਲਸਾ, ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ ਆਜ਼ਾਦ। ਤਾਂ ਇੱਥੋਂ ਦੇ ਲੋਕ ਵੀ ਪਹੁੰਚੇ ਨੇ, ਉਹਨਾਂ ਨੇ ਆਪਣੇ ਵਿਚਾਰ ਦਿੱਤੇ ਇਸ ਬਾਈ ਇਲੈਕਸ਼ਨ ਨੂੰ ਲੈ ਕੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।